ਮਾਤਾ ਜੀ, ਹੁਣ ਤੁਸੀਂ ਬੈਟਰ ਫੀਲ ਕਰ ਰਹੇ ਹੋ? ਪਹਿਲਾਂ ਮੇਰੇ ਕਹਿਣ ਤੇ ਕਹਿ ਰਹੇ ਹੋ ਕਿ ਸੱਚੀ ਫੀਲ?
ਨਹੀਂ ਨਹੀਂ
ਤੁਸੀਂ ਆ ਪੇਸ਼ੈਂਟ ਤੁਹਾਡੇ ਕੋਲੇ ਬੈਠੇ, ਤੁਹਾਡੇ ਪਿੰਡ ਦੇ।
ਨਹੀਂ, ਸਹੀ ਹੈ ਜੀ, ਸਹੀ ਹੈ।
ਤੇ ਮਾਤਾ ਜੀ, ਹੁਣ ਪਹਿਲਾਂ ਨਾਲੋਂ ਗੋਡਾ ਹੌਲਾ ਹੋਇਆ ਤੁਹਾਡਾ? ਦੇਖੋ ਜੀ, ਅਸੀਂ ਇਹਨਾਂ ਦਾ Treatment ਕੀਤਾ, ਹਾਲੇ ਤੱਕ ਇਹਨਾਂ ਦੇ ਗੋਡੇ ਨੂੰ ਹੱਥ ਨਹੀਂ ਲਾਇਆ ਹੈ।
ਹਾਂਜੀ ਹਾਂਜੀ ਹਾਂਜੀ
ਸਿਰਫ ਇੱਥੋਂ ਹੀ Treatment ਕੀਤਾ ਹੈਗਾ ਤੇ ਕੁਝ ਜੜੀ ਬੂਟੀ ਇਹਨਾਂ ਨੂੰ ਦੇਣਾ ਹੀ। ਮਾਤਾ ਜੀ ਜੇ 3 ਮਹੀਨੇ ਖਾ ਲੈਣਗੇ, ਸਾਰੀ ਉਮਰ ਗੋਡੇ ਦੀ ਸਮੱਸਿਆ ਨਹੀਂ ਹੋਣੀ।
ਅੱਜ ਕੱਲ੍ਹ ਬਿਮਾਰੀ ਬਹੁਤ ਚੱਲੀ ਹੈ L4 L5 ਮਣਕਿਆਂ ਦਾ ਗੈਪ।
ਹਾਂਜੀ ਹਾਂਜੀ।
ਉਹਦਾ ਵੀ ਹੈਗਾ ਇਲਾਜ ਵਧੀਆ?
ਹਾਂਜੀ, A to Z ਸਾਰੀ ਬਿਮਾਰੀ ਤੁਹਾਡੇ ਕੋਲ ਇਲਾਜ ਹੋਊਗਾ। A to ਇਹਦਾ ਇਲਾਜ ਤੁਹਾਨੂੰ ਨਾਲ ਦੀ ਨਾਲ ਤੁਰੰਤ ਮਿਲੂਗਾ।
ਸਿਹਤ ਤਕੜੀ ਹੈ?
ਹਾਂ ਹਾਂ, ਠੀਕ ਹੈ।
ਕਣਕ ਵਧੀਆ ਖੜੀ ਹੈ?
ਕਣਕ ਬਹੁਤ ਵਧੀਆ, ਇੱਕ ਨੰਬਰ।
ਨਹੀਂ ਚਲੋ ਵਧੀਆ ਗੱਲ। ਝੋਨਾ ਝੋਨਾ ਵਿਕ ਗਿਆ ਕਿ ਰਹਿੰਦਾ ਅੱਜ ਕਿਸੇ ਦਾ? ਵਿਕ ਗਿਆ।
ਹਾਂ।
ਟਾਈਮ ਪਾਸ ਹੀ ਹੋਇਆ ਕਿ ਵਧੀਆ ਵਿਕ ਗਿਆ?
ਵਧੀਆ ਵਿਕ ਗਿਆ।
ਖੱਜਲ ਖੁਆਰੀ ਤਾਂ ਬਹੁਤ ਹੋਈ ਹੈ ਨਾ।
ਹਾਂ।
ਉਧਾਰ ਇੱਕ ਇਹੋ ਜਿਹਾ ਜਾਦੂ ਹੈ, ਅਸੀਂ ਕਰਦੇ ਨੇ, ਤੁਸੀਂ ਗਾਇਬ ਹੋ ਜਾਣਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅੱਜ ਹੈਗਾ ਜੀ ਦੋਸਤੋ ਸਾਡੇ ਪਿੰਡ camp, ਤੇ ਨਾਂ ਥੋੜ੍ਹਾ ਜਿਹਾ ਔਖਾ, ਤੁਸੀਂ ਥੰਬਨੇਲ ਵੇਖ ਕੇ YouTube ਦਾ ਤੁਹਾਨੂੰ ਪਤਾ ਲੱਗ ਜਾਣਾ ਵੀ ਕਾਹਦਾ camp ਹੈ। Free camp ਅੱਜ। ਸਿਰ ਦੇ ਵਾਲ ਤੋਂ ਲੈ ਕੇ ਕਿਹਾ ਜਾਂਦਾ ਵੀ ਪੈਰ ਦੇ ਨਹੁੰ ਤੱਕ ਦਾ ਇਲਾਜ ਹੁੰਦਾ, ਹਰੇਕ ਬਿਮਾਰੀ ਦਾ ਇਲਾਜ। ਤੇ ਅੱਜ ਜਿਹੜਾ Free ਟ੍ਰਾਇਲ ਦਿੱਤਾ ਜਾਊਗਾ, ਤੇ ਬਾਕੀ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਦੇਵਾਂਗੇ। ਜੁੜੇ ਰਹੋ ਸਾਡੇ ਨਾਲ, ਥੋੜ੍ਹੇ ਚਿਰ ਤੱਕ ਜਾਣੇ ਡਾਕਟਰ ਸਾਹਿਬ ਕੋਲੇ ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ। ਤੇ ਫਿਲਹਾਲ ਹੁਣ ਮੈਂ ਹੈਗਾ ਅੱਡੇ ਤੇ, ਤੇ ਸਾਡੇ ਚਾਚੀ ਵਰਗੇ ਬੈਠੇ ਆ, ਉਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤਕੜੇ ਹੋ?
ਵਧੀਆ ਵਧੀਆ।
ਸਿਹਤ ਤਕੜੀ ਹੈ?
ਹਾਂ ਹਾਂ, ਠੀਕ ਹੈ।
ਕਣਕ ਵਧੀਆ ਖੜੀ ਹੈ?
ਕਣਕ ਬਹੁਤ ਵਧੀਆ, ਇੱਕ ਨੰਬਰ।
ਨਹੀਂ ਚਲੋ ਵਧੀਆ ਗੱਲ। ਝੋਨਾ ਝੋਨਾ ਵਿਕ ਗਿਆ ਕਿ ਰਹਿੰਦਾ ਅੱਜ ਕਿਸੇ ਦਾ? ਵਿਕ ਗਿਆ।
ਹਾਂ।
ਟਾਈਮ ਪਾਸ ਹੀ ਹੋਇਆ ਕਿ ਵਧੀਆ ਵਿਕ ਗਿਆ?
ਵਧੀਆ ਵਿਕ ਗਿਆ।
ਖੱਜਲ ਖੁਆਰੀ ਤਾਂ ਬਹੁਤ ਹੋਈ ਹੈ ਨਾ।
ਹਾਂ।
ਚਲੋ ਬਾਕੀ ਹੁਣ ਜਾਣੇ ਡਾਕਟਰ ਸਾਹਿਬ ਕੋਲੇ ਤੇ ਤੁਹਾਡੇ ਵੀ ਗੱਲਬਾਤ ਕਰਾਉਣੇ ਆ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਡਾਕਟਰ ਸਾਹਿਬ ਜਿਵੇਂ ਅੱਜ ਸਾਡੇ ਪਿੰਡ Free camp ਲਾ ਰਹੇ ਆ, ਤੇ ਉਹ ਤੁਹਾਨੂੰ ਜੇ ਰੋਜ਼ ਮਿਲਣਾ ਤਾਂ ਮਲੋਟ ਮਿਲਦੇ ਆ। ਕਿੱਥੇ ਮਿਲਦੇ ਆ, ਕੀ ਨੰਬਰ ਆ ਉਹਨਾਂ ਦਾ, ਨੰਬਰ ਉਹਨਾਂ ਦਾ ਡਿਸਕ੍ਰਿਪਸ਼ਨ ਦੇ ਵਿੱਚ ਪਾਤਾ, ਤੇ ਬਾਕੀ ਆਪਾਂ video 'ਚ ਪਾ ਦਾਂਗੇ। ਆਜੋ ਕਰਾਂ ਚੱਲਦੇ ਹਾਂ ਡਾਕਟਰ ਸਾਹਿਬ ਕੋਲੇ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਪਣੇ ਪਿੰਡ ਸੀਗਾ camp, ਤੇ ਆਪਾਂ ਪਹਿਲਾਂ ਦੋ video ਪਾਈਆਂ ਵੀ ਹੈ। ਆਪਣੇ ਬਾਈ ਗਰੇਵਾਲ ਜੀ ਢਾਣੀ ਵਾਲੇ, Param Grewal ਜੀ, ਅਨਮੋਲ ਗਰੇਵਾਲ ਜੀ, ਉਹਨਾਂ ਵੱਲੋਂ ਮਤਲਬ ਇਹ camp ਹੈ ਜਿਹੜਾ ਆਰਗੇਨਾਈਜ਼ ਕਰਿਆ ਗਿਆ ਸੀਗਾ। Free ਮੁਫਤ camp ਹੈ ਇਹ, ਤੇ ਜਿਹੜਾ ਸਾਰਾ ਪਿੰਡ ਆ ਇੱਥੇ ਆ ਕੇ ਇਲਾਜ ਕਰਵਾ ਰਿਹਾ। ਤੇ ਆਜੋ ਚੱਲਦੇ ਆ ਅੰਦਰ, ਤੇ ਹੁਣ ਡਾਕਟਰ ਸਾਹਿਬ ਵਰਗਿਆਂ ਨਾਲ ਕਰਾਂਗੇ ਗੱਲਬਾਤ ਤੇ ਤੁਹਾਡੇ ਰੂਬਰੂ ਕਰਦੇ ਆ। ਸਾਡੇ ਪਿੰਡ ਦੇ ਪੇਸ਼ੈਂਟ ਆ ਰਹੇ ਆ ਤੇ ਉਹ ਵੀ ਦਿਖਾ ਰਹੇ ਆ, ਤੇ ਰਿਜ਼ਲਟ ਬਹੁਤ ਵਧੀਆ ਹੈ। ਬਾਕੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ ਆਪਾਂ, ਆਪਾਂ ਨੂੰ ਸਾਰਾ ਪਤਾ ਲੱਗ ਜੂਗਾ।
ਤੇ ਆਪਾਂ ਡਾਕਟਰ ਸਾਹਿਬ ਨਾਲ ਕਰਦੇ ਹਾਂ ਗੱਲਬਾਤ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਵਧੀਆ, ਠੀਕ ਠਾਕ ਜੀ।
ਤੇ ਡਾਕਟਰ ਸਾਹਿਬ ਦੱਸੋਗੇ ਮਾੜਾ ਜਿਹਾ ਵੀ ਕਾਹਦਾ ਕਾਹਦਾ ਜਿਹੜਾ ਇਲਾਜ ਇੱਥੇ ਕਰਿਆ ਜਾਂਦਾ ਜੀ?
ਆਪਣੇ A to Z ਸਾਰੇ ਇਲਾਜ ਹੁੰਦੇ ਆਪਣੇ ਕੋਲੋਂ। ਕਿਸੇ ਦੀ ਇੱਥੇ ਆਪਣੇ ਕੋਲ ਕਈ ਪੇਸ਼ੈਂਟ ਆਏ ਨੇ ਸੁਬਾਹ ਦੇ।
ਹਾਂਜੀ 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 ਹਾਂਜੀ
Doctor Anu Verma ਜੀ ਮਲੋਟ ਬੈਠਦੇ ਨੇ। ਇਹਨਾਂ ਨੇ ਸੁਬਾਹ ਤੋਂ ਕਈ ਪੇਸ਼ੈਂਟ, ਇਹਨਾਂ ਦੀ ਬਾਂਹ 2-3 ਸਾਲ ਤੋਂ ਨਹੀਂ ਕਵਰ ਕਰ ਰਹੇ ਸੀ, 2-5 ਮਿੰਟ 'ਚ ਆਪਾਂ ਰਿਜ਼ਲਟ ਦਿੱਤੇ ਨਾਲ ਦੀ ਨਾਲ ਥੈਰੇਪੀ ਕਰਕੇ।
ਹਾਂਜੀ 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 ਹਾਂਜੀ
ਹੁਣ ਵੀ ਤੁਸੀਂ ਦੇਖੋ, ਡਾਕਟਰ ਸਾਹਿਬ ਪੁਆਇੰਟ ਕਰ ਰਹੇ ਨੇ ਉਹਨਾਂ ਦੇ ਅਤੇ ਨਾਲ ਦੀ ਨਾਲ ਉਹਨਾਂ ਦੇ ਦੇਖੋ ਵੀ ਕਿਤੇ ਬਾਂਹ ਨੂੰ ਨਹੀਂ ਹੱਥ ਲਾਇਆ, ਉਸ ਤਰ੍ਹਾਂ ਇਹਨਾਂ ਦੇ ਸਰੀਰ ਕੰਮ ਕਰਨ ਲੱਗ ਪਿਆ ਹੈ।
ਹਾਂਜੀ ਹਾਂਜੀ ਹਾਂਜੀ। ਓਕੇ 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 ਜੀ।
ਹਾਂਜੀ, ਬਾਕੀ ਆਪਣੇ ਕੋਲ ਸਾਰੀ ਇਹਨਾਂ ਦੇ ਟੋਨਿਕ ਹੈ ਜੀ, ਕੋਈ ਆਪਾਂ ਦਵਾਈ ਨਹੀਂ ਕਵਾਂਗੇ। ਇਹ ਟੋਨਿਕ ਨੇ ਸਾਰੀ ਆਯੁਰਵੈਦਿਕ ਹੈ ਜੀ।
ਹਾਂਜੀ ਹਾਂਜੀ ਹਾਂਜੀ। Okay okay. ਇੱਕ ਨਾ ਜੀ ਮੈਂ ਗੱਲ ਸੁਣੀ ਸੀ ਵੀ ਇਹਦਾ ਇਲਾਜ ਹੋ ਤਾਂ ਜਾਂਦਾ, ਥੋੜ੍ਹਾ ਜਿਹਾ ਲੰਬਾ ਹੁੰਦਾ, ਇਹ ਗੱਲ ਸੱਚੀ ਹੈ ਕਿ ਝੂਠ ਹੈ ਜੀ?
ਹਾਂਜੀ। ਹਾਂਜੀ, ਕਿਉਂਕਿ ਅੱਜ ਕੱਲ੍ਹ ਪੇਸ਼ੈਂਟ ਸਾਰੇ ਪਾਸੇ ਘੁੰਮ ਕੇ ਫਿਰ ਆਉਂਦੇ, ਜਿਹੜੀ ਅੰਗਰੇਜ਼ੀ ਦਵਾਈਆਂ ਤੋਂ ਜਦੋਂ ਅੱਕ ਚੁੱਕੇ ਹੁੰਦੇ 5-6 ਸਾਲ ਤੋਂ, ਉਹਨਾਂ ਦਾ ਰੋਗ ਲੰਮਾ ਹੁੰਦਾ ਜੀ।
ਹਾਂਜੀ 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 ਹਾਂਜੀ
5-6 ਸਾਲ ਦੇ ਰੋਗ ਤੋਂ ਅੱਕਣ ਤੋਂ ਬਾਅਦ ਫਿਰ ਉਹ ਸਾਡੇ ਕੋਲ ਆਉਂਦੇ ਜੀ। ਫਿਰ ਉਹ 5-6 ਸਾਲ ਦਾ ਇਲਾਜ ਕਰਨ ਲੱਗੇ 2-3 ਮਹੀਨੇ ਦਾ ਟਾਈਮ ਲੱਗਦਾ।
ਹਾਂਜੀ ਹਾਂਜੀ। ਬਿਲਕੁਲ ਜੀ।
ਬਾਕੀ ਜਿੱਦਾਂ ਸਰਵਾਈਕਲ ਦੀ ਪ੍ਰੋਬਲਮ ਇਸ ਜਿਹੜੀ ਦਿੱਕਤ ਆ ਨਾ, ਇਹ ਹਫ਼ਤੇ ਤੱਕ ਵੀ ਅਸੀਂ ਠੀਕ ਕਰ ਦਿੰਦੇ ਹਾਂ। ਬਾਕੀ ਜਿੰਨੀ ਲੰਮੀ ਪ੍ਰੋਬਲਮ ਫਿਰ ਉਨਾ ਟਾਈਮ ਤਾਂ ਲੱਗਦਾ।
ਹਾਂਜੀ ਹਾਂਜੀ ਹਾਂਜੀ। Okay okay. ਇੱਕ ਬਾਈ ਜੀ ਅੱਜ ਕੱਲ੍ਹ ਬਿਮਾਰੀ ਬਹੁਤ ਚੱਲੀ ਹੈ L4 L5 ਮਣਕਿਆਂ ਦਾ ਗੈਪ, ਉਹਦਾ ਵੀ ਹੈਗਾ ਇਲਾਜ ਵਧੀਆ ਜੀ ਪੂਰਾ?
ਹਾਂਜੀ। ਹਾਂਜੀ। ਹਾਂਜੀ, A to Z ਸਾਰੀ ਬਿਮਾਰੀਆਂ ਤੁਹਾਡੇ ਕੋਲ ਇਲਾਜ ਹੋਊਗਾ। A to ਇਹਦਾ ਇਲਾਜ ਤੁਹਾਨੂੰ ਨਾਲ ਦੀ ਨਾਲ ਤੁਰੰਤ ਮਿਲੂਗਾ। ਇਸ
ਹਾਂਜੀ, ਕਿਉਂਕਿ ਉਹਦਾ ਵੀ ਬੰਦਾ ਅੱਕੇ ਆਉਂਦਾ ਜੀ, ਕਿਉਂਕਿ ਨਾ ਤਾਂ ਟੀਕਾ ਲਾਇਆ ਜੀ, ਜਿਹੜਾ ਤਿੰਨ ਟੀਕੇ ਲੱਗਦੇ ਆ ਨਾੜ ਨੂੜ 'ਚ, ਜਾਂ ਕੋਈ ਹੋਰ ਹੱਲ ਉਹਦਾ ਹੈ ਨਹੀਂ ਵੀ ਬੈੱਡ ਰੈਸਟ ਹੀ ਦੱਸਦੇ ਜਾਂ ਕੋਈ ਇਸ ਤਰੀਕੇ ਦਾ ਇਲਾਜ ਹੋਵੇ।
ਹਾਂਜੀ। ਹਾਂਜੀ, ਸੁਬਾਹ ਜਿਵੇਂ ਸਾਡੇ ਕੋਲ ਸ਼ੋਲਡਰ ਪੇਨ ਦੇ, ਸਰਵਾਈਕਲ ਪੇਨ ਦੇ ਅਤੇ ਲੱਕ ਪੇਨ ਦੇ, ਇਹ ਸਾਰੇ ਸਾਡੇ ਕੋਲ ਪੇਸ਼ੈਂਟ ਆਏ ਨੇ ਅਤੇ ਸਾਰੇ ਪੇਸ਼ੈਂਟ ਹੀ 100% ਸਾਡੇ ਕੋਲ ਰਿਜ਼ਲਟ ਲੈ ਕੇ ਨਾਲ ਦੀ ਨਾਲ ਲੈ ਕੇ ਗਏ ਨੇ।
ਹਾਂਜੀ ਹਾਂਜੀ। ਓਕੇ ਓਕੇ।
ਹਾਂਜੀ।
ਤੇ ਇੱਕ ਬਾਈ ਜੀ ਜਿਵੇਂ ਅੱਜ ਤੱਕ ਤੁਸੀਂ camp ਲਾਇਆ ਤੇ ਵੈਸੇ ਮਿਲਣਾ ਹੋਵੇ ਫਿਰ ਕਿੱਥੇ ਮਿਲ ਸਕਦੇ ਹਾਂ ਜੀ?
ਸਾਡਾ ਮਲੋਟ ਸੈਂਟਰ ਹੈਗਾ ਜੀ।
ਅੱਛਾ, ਕਿਹੜੇ ਪਾਸੇ ਜੀ, ਲੋਕੇਸ਼ਨ ਦੱਸ ਦਿਓ ਮਾੜੀ ਜੀ।
ਹਾਂਜੀ, DAV school ਦੇ ਸਾਹਮਣੇ ਜੀ।
ਹਾਂਜੀ, ਕੀ ਨਾਮ 'ਤੇ ਜੀ?
ਹਾਂਜੀ, ਉੱਥੇ ਸਾਡਾ ਸੈਂਟਰ ਹੈਗਾ ਇਨੈਕਸ਼ਨ acupressure centre, Anu Verma ਉੱਥੇ ਬੈਠਦੇ ਨੇ ਜੀ।
Okay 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 ਜੀ। ਓਕੇ ਓਕੇ ਜੀ। ਤੇ ਟਾਈਮਿੰਗ ਕੀ ਹੈ ਜੀ?
ਹਾਂਜੀ, ਬਾਕੀ ਸਾਡੀ ਪਰਚੀ 'ਤੇ ਉਹਨਾਂ ਦਾ ਨੰਬਰ ਆ।
ਹਾਂਜੀ, ਉਹ ਵੀ ਦਿਖਾ ਦਿਓ ਜੀ।
ਹਾਂਜੀ।
ਟਾਈਮਿੰਗ ਕੀ ਹੈ ਜੀ ਉਹ?
ਟਾਈਮਿੰਗ ਸਾਡੀ 9 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਹੁੰਦੀ ਹੈ ਜੀ।
ਓਕੇ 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 ਜੀ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
Thank you, thank you sir.
ਪਰਮਾਤਮਾ ਚੜ੍ਹਦੀ ਕਲਾ 'ਤੇ ਰੱਖਣ ਜੀ।
ਹਾਂਜੀ।
ਡਾਕਟਰ ਵਾਕਈ ਰੱਬ ਦਾ ਰੂਪ ਹੁੰਦੇ ਆ।
ਹਾਂਜੀ।
ਤੇ ਸੁਣਿਆ ਸੀ ਵੀ ਇਹਦੇ ਵੀ ਇਕੱਲੀ ਇਕੱਲੀ ਬਿਮਾਰੀ ਦਾ ਇਲਾਜ ਹੁੰਦਾ, ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ। ਬਾਕੀ ਤੁਸੀਂ ਵੇਖ ਸਕਦੇ ਹੋ ਪੇਸ਼ੈਂਟ ਆ ਰਹੇ ਆ ਤੇ ਅੱਜ ਆਦਨਗੇ ਦੇ ਵਿੱਚ ਜਿਹੜਾ Free camp ਲਾਇਆ ਗਿਆ, ਬਹੁਤ ਵਧੀਆ ਗੱਲ ਹੈ। ਇਹੋ ਜਿਹੇ camp ਪਿੰਡ ਪਿੰਡ ਲੱਗਣੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ। ਹਾਂਜੀ, ਮਿਲਾਉਣ ਲੱਗੇ ਡਾਕਟਰ ਸਾਹਿਬ ਨੂੰ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਤੇ ਬਹੁਤ ਵਧੀਆ ਕੰਮ ਕਰ ਰਹੇ ਹੋ ਜੀ ਤੁਸੀਂ। ਤੇ ਇਹ camp ਡਾਕਟਰ ਸਾਹਿਬ ਕਿੰਨੇ ਚਿਰ ਬਾਅਦ ਹੁੰਦਾ ਜੀ, ਕਿਹੜੇ ਕਿਹੜੇ ਪਿੰਡਾਂ 'ਚ ਹੁੰਦਾ ਜੀ?
Camp ਤਾਂ ਇੱਦਾਂ ਹੈ ਜੀ ਵੀ ਅਲੱਗ-ਅਲੱਗ ਸ਼ਹਿਰਾਂ 'ਚ ਲੱਗਦਾ ਹੈਗਾ।
ਹਾਂਜੀ
ਇੱਥੇ ਸਾਡੇ ਸਟਾਫ ਦੇ ਮੈਂਬਰ ਹੀ ਹੈ Param Grewal, ਇੱਥੇ ਮੇਬੀ ਮੈਨੂੰ ਲੱਗਦਾ ਵੀ ਉਹਨਾਂ ਨੂੰ ਅਨਮੋਲ ਗਰੇਵਾਲ ਕਹਿੰਦੇ ਹੈਗੇ।
ਹਾਂਜੀ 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 ਹਾਂਜੀ, ਗਰੇਵਾਲ ਸਾਹਿਬ। ਹਾਂਜੀ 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 ਹਾਂਜੀ
ਸਾਡੇ ਸਟਾਫ ਮੈਂਬਰ ਹੀ ਹੈ ਅਤੇ ਉਹ ਕਹਿੰਦੇ ਵੀ ਅਸੀਂ ਨਵੇਂ ਸਾਲ 'ਤੇ ਪਾਠ ਕਰਵਾਉਂਦੇ ਨੇ ਅਤੇ ਤੁਸੀਂ ਸਾਨੂੰ ਮਤਲਬ camp ਦਿਓ।
ਹਾਂਜੀ ਹਾਂਜੀ
ਅਤੇ ਫਿਰ ਅਸੀਂ ਉਹਨਾਂ ਦੇ ਕਹਿਣ 'ਤੇ ਇਹ camp ਲਗਾਇਆ ਸੀ ਅਤੇ ਹੁਣ ਤਾਂ ਲਗਭਗ 4 ਵੱਜ ਚੁੱਕੇ ਆ, ਸਮਾਪਤੀ ਹੈਗੀ ਹੈ।
ਹਾਂਜੀ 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 ਹਾਂਜੀ। ਮੈਂ ਥੋੜ੍ਹਾ ਲੇਟ ਹੋ ਗਿਆ, ਹਾਂਜੀ, ਬਾਹਰ ਗਏ ਸੀ।
ਅਤੇ ਬਹੁਤ ਮਤਲਬ ਕਿ ਪਿੰਡ ਵਾਲਿਆਂ ਨੇ ਕੋਆਪਰੇਟ ਕੀਤਾ, ਬਹੁਤ ਵਧੀਆ ਪੇਸ਼ੈਂਟ ਸੀ।
ਹਾਂਜੀ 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 ਹਾਂਜੀ।
ਮੋਸਟਲੀ ਸਾਰੇ ਹੀ ਦਵਾਈ ਲੈ ਕੇ ਅਤੇ ਸਾਰਿਆਂ ਨੂੰ ਹੀ ਰਿਜ਼ਲਟ ਮਿਲਿਆ ਜੀ।
ਨਹੀਂ ਹਾਂਜੀ ਡਾਕਟਰ ਸਾਹਿਬ।
ਬਾਕੀ ਤੁਸੀਂ ਸਾਨੂੰ ਮਲੋਟ ਮਿਲ ਸਕਦੇ ਜੀ। ਮਲੋਟ ਸਾਡਾ ਸੈਂਟਰ ਹੈਗਾ, ਪੁਰਾਣਾ ਤਹਿਸੀਲ ਰੋਡ, DAV school ਦੇ ਨਾਲ ਵਾਲੀ ਗਲੀ।
ਹਾਂਜੀ ਹਾਂਜੀ ਹਾਂਜੀ।
ਟਾਈਮਿੰਗ ਜਿਹੜੀ ਇਹਦੀ ਹੈਗੀ ਹੈ ਜੀ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ 9:30 ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਔਰ ਸੰਡੇ 2 ਵਜੇ ਤੱਕ।
ਹਾਂਜੀ, ਠੀਕ ਹੈ ਡਾਕਟਰ ਸਾਹਿਬ।
ਮੇਰਾ ਨਾਮ ਹੈ ਜੀ Doctor Anu Verma ਔਰ ਇੱਕ ਡਾਕਟਰ ਸਾਹਿਬ ਉੱਥੇ ਹੋਰ ਬੈਠਦੇ ਆ ਜੀ, ਉਹਨਾਂ ਦਾ ਨਾਮ ਹੈ ਡਾਕਟਰ SP Ladar.
ਹਾਂਜੀ ਹਾਂਜੀ
ਉਹ ਬੈਠਦੇ ਆ ਜੀ ਮੰਗਲਵਾਰ, ਵੀਰਵਾਰ ਔਰ ਸ਼ਨੀਵਾਰ, 3 ਦਿਨ ਬੈਠਦੇ ਆ।
ਹਾਂਜੀ
ਉਹ ਫਰੀਦਕੋਟ ਤੋਂ ਆਉਂਦੇ ਆ ਜੀ।
ਹਾਂਜੀ ਹਾਂਜੀ
ਕਿਸੇ ਨੇ ਮਿਲਣਾ ਹੋਵੇ ਤਾਂ ਸਕਰੀਨ ਦੇ ਉੱਪਰ ਨੀਚੇ ਨੰਬਰ ਅਸੀਂ ਤੁਹਾਨੂੰ ਸ਼ੇਅਰ ਕਰ ਦਿਆਂਗੇ, ਉਹ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ ਜੀ।
ਹਾਂਜੀ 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 ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਬਾਕੀ ਜਿਹੜਾ ਅਸੀਂ Treatment ਕਰਦੇ ਹਾਂ, ਅਸੀਂ Treatment ਜਿਹੜਾ ਵੀ ਕਰਦੇ ਉਹਦੇ ਵਿੱਚ ਸਾਡਾ ਜਿਹੜਾ ਵਿਸ਼ਾ ਉਹ ਟੈਕਨੀਕਲ ਹੁੰਦਾ ਹੈ।
ਹਾਂਜੀ
ਹੁਣ ਜਿਵੇਂ ਆ ਮਾਤਾ ਜੀ ਤੋਂ ਮੈਂ Treatment ਕਰ ਰਿਹਾ, ਮੈਂ ਇਹਨਾਂ ਦੇ ਗੋਡਿਆਂ ਦਾ Treatment ਕਰ ਰਿਹਾ ਵੀ ਆਹ ਜਿਹੜਾ ਗੋਡਿਆਂ ਦਾ ਪੁਆਇੰਟ ਹੈ।
ਹਾਂਜੀ ਹਾਂਜੀ ਹਾਂਜੀ
ਸਾਡਾ ਤਰੀਕਾ ਕੀ ਹੈ ਵੀ ਜਿਵੇਂ ਅਸੀਂ ਕਹਿ ਦਿੰਦੇ ਪੇਸ਼ੈਂਟ ਨੂੰ ਵੀ ਮੰਨ ਲਓ ਜੀ ਪੱਖਾ ਖਰਾਬ ਹੋ ਗਿਆ ਹੈਗਾ ਅਤੇ ਪਹਿਲਾਂ ਆਪਾਂ ਪੱਖਾ ਬੰਦ ਹੋ ਗਿਆ ਚੱਲਦਾ ਚੱਲਦਾ, ਅਤੇ ਆਪਾਂ ਪਹਿਲਾਂ ਪੱਖਾ ਉਤਾਰਾਂਗੇ ਕਿ ਪਹਿਲਾਂ ਬਟਨ ਦੇਖਾਂਗੇ?
ਹਾਂਜੀ ਹਾਂਜੀ
ਤਾਂ ਮੋਸਟਲੀ ਆਪਾਂ ਪਹਿਲਾਂ ਬਟਨ ਚੈੱਕ ਕਰਾਂਗੇ, ਉਸ ਤੋਂ ਬਾਅਦ ਆਪਾਂ ਪੱਖਾ ਦੇਖਾਂਗੇ।
ਹਾਂਜੀ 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 ਹਾਂਜੀ
ਤਾਂ ਇਹ ਜਿਹੜਾ ਹੈਗਾ ਸਾਡੇ ਬਟਨ ਹੈ, ਇੱਥੋਂ ਅਸੀਂ ਪੇਸ਼ੈਂਟਾਂ ਦੇ ਆ ਪੁਆਇੰਟ ਕਰ ਕਰਕੇ ਅਤੇ ਗੋਡਿਆਂ ਦੇ ਰਿਜ਼ਲਟ ਦਿੱਤੇ ਹੈਗੇ।
ਹਾਂਜੀ
ਮਾਤਾ ਜੀ, ਹੁਣ ਤੁਸੀਂ ਬੈਟਰ ਫੀਲ ਕਰ ਰਹੇ ਹੋ?
ਹਾਂਜੀ।
ਪਹਿਲਾਂ ਮੇਰੇ ਕਹਿਣ 'ਤੇ ਕਹਿ ਰਹੇ ਹੋ ਕਿ ਸੱਚੀ
<laughs>
ਤੁਸੀਂ ਆ ਪੇਸ਼ੈਂਟ ਤੁਹਾਡੇ ਕੋਲੇ ਬੈਠੇ ਤੁਹਾਡੇ ਪਿੰਡ ਦੇ, ਅਤੇ ਮਾਤਾ ਜੀ ਹੁਣ ਪਹਿਲਾਂ ਨਾਲੋਂ ਗੋਡਾ ਹੌਲਾ ਹੋਇਆ ਤੁਹਾਡਾ?
ਨਹੀਂ, ਸਹੀ ਹੈ ਜੀ, ਸਹੀ ਹੈ।
ਦੇਖੋ ਜੀ, ਅਸੀਂ ਆਹੀ ਇਹਨਾਂ ਦਾ Treatment ਕੀਤਾ, ਹਾਲੇ ਤੱਕ ਇਹਨਾਂ ਦੇ ਗੋਡੇ ਨੂੰ ਹੱਥ ਨਹੀਂ ਲਾਇਆ ਹੈਗਾ, ਸਿਰਫ ਇੱਥੋਂ ਹੀ Treatment ਕੀਤਾ ਹੈਗਾ ਅਤੇ ਕੁਛ ਜੜੀ ਬੂਟੀ ਇਹਨਾਂ ਨੂੰ ਦੇਣਾ ਹੀ।
ਹਾਂਜੀ ਹਾਂਜੀ ਹਾਂਜੀ,
ਮਾਤਾ ਜੀ ਜੇ 3 ਮਹੀਨੇ ਖਾ ਲੈਣਗੇ, ਸਾਰੀ ਉਮਰ ਗੋਡੇ ਦੀ ਸਮੱਸਿਆ ਨਹੀਂ ਆਉਣੀ।
ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਜੀ,
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ ਤੇ ਸਾਡੇ ਪਿੰਡ ਆਏ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਦਿਲ ਦੀਆਂ ਗਹਿਰਾਈਆਂ ਤੋਂ।
thank you.
ਤੁਹਾਨੂੰ ਇੱਕ ਜਾਣਕਾਰੀ ਹੋਰ ਦੇ ਦਈਏ ਵੀ ਆਪਣੇ ਅੱਡੇ ਤੇ ਸਤਪਾਲ ਸਿੰਘ ਜੀ ਨੇ ਬਹੁਤ ਵਧੀਆ ਜਿਹੜੇ ਛੋਟੇ ਹੁੰਦੇ ਆਪਾਂ ਕੁਲਚੇ ਖਾਂਦੇ ਹੁੰਦੇ ਸੀ, ਉਹਨਾਂ ਦਾ ਕੰਮ ਤੋਰਿਆ ਤੇ ਅੱਜ ਦੂਜਾ ਕਿ ਤੀਜਾ ਦਿਨ ਹੈ, ਬਹੁਤ ਵਧੀਆ ਸਵਾਦ ਹੈ। ਤੇ ਬਾਕੀ ਜਿਵੇਂ ਜਿਵੇਂ ਬੰਦਾ ਮਾਹਰ ਹੁੰਦਾ, 2-4 ਦਿਨ ਲੱਗਦੇ, ਉਸ ਹਿਸਾਬ ਨਾਲ ਹੋਰ ਹੱਥ ਖੁੱਲ੍ਹ ਜਾਂਦਾ। ਬਾਕੀ ਇਹੋ ਜਿਹੀ ਗੱਲ ਨਹੀਂ ਬੰਦਾ ਘਰੋਂ ਉੱਠ ਕੇ ਸਿੱਧਾ ਮਤਲਬ ਰੇਹੜੀ ਲਾਉਣ ਆ ਗਿਆ। ਪਹਿਲਾਂ ਟ੍ਰੇਨਿੰਗ ਲਈ ਇਹਦੀ, ਟ੍ਰੇਨਿੰਗ ਲੈ ਕੇ ਤਾਂ ਹੀ ਇੰਨੇ ਦਿਨ ਗਾਇਬ ਰਿਹਾ, ਫਿਰ ਰੇਹੜੀ ਲੈ ਕੇ ਸਾਰਾ ਕੁਝ ਲੈ ਕੇ ਪ੍ਰੋਪਰ ਫਿਰ ਆਇਆ। ਕਿਉਂ ਜੀ, ਦਿਖਾਓਗੇ ਮਾੜਾ ਜਿਹਾ ਕੀ ਕੁਛ ਹੈ?
ਹਾਂਜੀ ਹਾਂਜੀ, ਪੂਰੀ ਟ੍ਰੇਨਿੰਗ ਲੈ ਕੇ। ਹਾਂਜੀ, ਲਓ ਜੀ।
ਆਹ ਦੇਖੋ, ਜਿਹੜਾ ਆਪਾਂ ਛੋਟੇ ਹੁੰਦੇ ਖਾਂਦੇ ਹੁੰਦੇ ਸੀ, ਆਵੇ ਕਿਉਂ ਆਉਂਦੀ ਨਾ ਬਚਪਨ ਦੀ ਯਾਦ।
ਆ ਲਓ ਮਾਨ। ਹਾਂ ਹਾਂ, ਆ ਓਕੇ।
ਸਿਰਾ ਚੀਜ਼ ਆ ਸਿਰਾ, ਇੱਕ ਵਾਰੀ ਖਾਓਗੇ ਤਾਂ ਵਾਰ-ਵਾਰ ਖਾਓਗੇ।
ਹਾਂ,
ਖਾ ਕੇ ਜ਼ਰੂਰ ਵੇਖੋ ਮੇਰੇ ਆਖੇ ਇੱਕ ਵਾਰੀ। ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ ਮਾਨ ਸਾਹਿਬ, ਧੰਨਵਾਦ ਤੁਹਾਡਾ।
ਓਕੇ ਦੋਸਤੋ, ਤੁਹਾਨੂੰ ਮਿਲਾਉਣਾ ਸੀ ਆਪਣੇ ਦੇਵੀ ਜੀ ਨਾਲ, ਹੈ ਨਹੀਂ ਇੱਥੇ, ਦੇਵੀ ਜੀ ਗਏ ਹੋਏ ਨੇ ਕਿਤੇ ਕੰਮ ਮੇਰੇ ਹਿਸਾਬ ਨਾਲ। ਤੇ ਇੱਕ ਜਾਣਕਾਰੀ ਦੇਣੀ ਹੈ ਤੁਹਾਨੂੰ, ਇਹ ਮਤਲਬ ਆਹ ਕੰਮ ਤਾਂ ਕਰਦੇ ਕਰਦੇ ਆ, ਨਾਲ ਇਹਦੇ ਆਪਣਾ ਮੋਟਰਸਾਈਕਲ ਦੀ ਸਰਵਿਸ ਕਰ ਲੈਂਦੇ ਆ। ਹੁਣ ਹੈ ਨਹੀਂ ਆਪਾਂ ਗੱਲਬਾਤ ਕਰਾਉਂਦੇ। ਇਹਨਾਂ ਦਾ ਮੈਨੂੰ ਮੈਸੇਜ ਲੱਗਿਆ ਸੀ ਵੀਡੀਓ ਪਾਉਣ ਵਾਸਤੇ, ਤਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਕਿਸੇ ਨੇ ਮੋਟਰਸਾਈਕਲ ਦੀ ਸਰਵਿਸ ਕਰਾਉਣੀ ਹੋਵੇ ਉਹ ਵੀ ਕਰ ਜਾਂਦੇ ਆ। ਤੇ ਬਾਕੀ ਸਭ ਤੋਂ ਵੱਡੀ ਗੱਲ ਪਤਾ ਕੀ ਹੁੰਦੀ, ਆਪਾਂ ਘਰੇ ਕੋਈ ਚੀਜ਼ ਵੈਲਡਿੰਗ ਕਰਾਉਣੀ ਹੋਵੇ, ਗੇਟ ਗੂਟ ਦਾ ਕੋਈ ਦਿੱਕਤ ਹੈ ਜਾਂ ਕੋਈ ਹੋਰ ਆ ਲੋਹੇ ਦੀ ਚੀਜ਼ ਹੈ, ਤਾਂ ਆਪਾਂ ਨੂੰ ਮਤਲਬ ਉਹ ਲਿਆਉਣਾ, ਜਿਵੇਂ ਗੇਟ ਆ, ਗੇਟ ਨੂੰ ਅੱਡੇ 'ਤੇ ਲਿਆਉਣਾ ਬਹੁਤ ਔਖਾ ਹੋ ਜਾਂਦਾ। ਤਾਂ ਇਹਨਾਂ ਕੋਲ ਛੋਟੀਆਂ ਮਸ਼ੀਨਾਂ ਵੈਲਡਿੰਗ ਵਾਲੀਆਂ, ਤੇ ਘਰੇ ਆ ਕੇ ਇਹ ਸੇਵਾ ਵੀ ਕਰ ਦਿੰਦੇ ਆ।
ਤੇ ਬਾਕੀ ਹਰੇਕ ਬੰਦੇ ਨੂੰ ਜਿਵੇਂ ਲੋਟ ਲੱਗਦਾ, ਜਿਹਦੇ ਨਾਲ ਦੋਸਤੀ ਹੁੰਦੀ ਹੈ, ਬੰਦਾ ਉਵੇਂ ਕੰਮ ਕਰਦਾ ਤੇ ਆਪਣੀ ਜਾਣਕਾਰੀ ਦੇਣਾ ਫਰਜ਼ ਹੈ। ਬਾਕੀ ਤੁਹਾਨੂੰ ਜਿਵੇਂ ਠੀਕ ਲੱਗਦਾ ਤੁਸੀਂ ਉਵੇਂ ਕਰ ਸਕਦੇ ਹੋ। ਮਤਲਬ ਮੋਟਰਸਾਈਕਲ ਸਰਵਿਸ ਵੀ ਤੇ ਆਹ ਵੈਲਡਿੰਗ ਵਾਲਾ ਕੰਮ ਵੀ ਤੇ ਬਾਕੀ ਜਿਹੜਾ ਟਾਇਰ ਪੈਂਚਰ ਵਾਲਾ ਕੰਮ ਉਹ ਕਰਦੇ ਹੋ ਤਾਂ ਕਰਦੇ ਕਰਦੇ ਆ। ਬਾਈ ਦੇ ਢਾਬੇ ਤੇ ਬਹੁਤ ਵਧੀਆ ਚੀਜ਼ ਲਿਖੀ ਹੋਈ ਹੈ, ਤੁਸੀਂ ਪੜ੍ਹੋ। ਉਧਾਰ ਇੱਕ ਇਹੋ ਜਿਹਾ ਜਾਦੂ ਹੈ, ਅਸੀਂ ਕਰਦੇ ਨੇ ਤੁਸੀਂ ਗਾਇਬ ਹੋ ਜਾਣਾ। ਬਿਲਕੁਲ ਸੱਚੀ ਗੱਲ ਹੈ ਬਾਈ, ਦੁਕਾਨਦਾਰੀਆਂ ਹੀ ਫੇਲ ਹੁੰਦੀਆਂ ਹੁੰਦੀਆਂ ਤੇ ਬਾਕੀ ਚੰਗੇ ਬੰਦੇ ਵੀ ਹੁੰਦੇ ਆ ਜਿਹੜੇ ਟਾਈਮ ਤੇ ਫੜਾ ਦਿੰਦੇ ਆ। ਫਿਲਹਾਲ ਅਸੀਂ ਆਏ ਸੀ ਲੰਬੀ ਬਾਈ ਦੇ ਢਾਬੇ ਤੇ, ਪਹਿਲਾਂ ਵੀ ਕਈ ਵਾਰ ਆਏ ਆਪਾਂ, ਵੀਡੀਓ ਬਣਾਈ ਹੈ। ਇਹ ਆਪਣਾ ਡੱਬਵਾਲੀ ਤੋਂ ਜਿਹੜੀ ਮਲੋਟ ਰੋਡ ਹੈ, ਲੰਬੀ ਲੰਘਣ ਸਾਰ ਆਉਂਦਾ ਖਿਉਲੀ ਤੋਂ ਪਹਿਲਾਂ। ਤੇ ਆਪਾਂ ਕਾਫੀ ਸ਼ਾਫੀ ਪੀਂਦੇ, ਨਾਲ ਖਾਂਦੇ ਆਂਡੇ। ਵਾਹ ਵੀ ਵਾਹ, ਮਿਲਦੇ ਆ ਫਿਰ।